ਇਹ ਤੇ ਗਰਮੀ ਬਹੁਤ ਜ਼ਿਆਦਾ ਵਾ ਤੇ ਕਿਤੇ ਮੀਂਹ ਵੀ ਨੀਗਾ ਪੈਣ ਡਿਆ। ਬਸ ਬਾਕੀ ਸਾਰੇ ਕੰਮ ਹੋ ਹੀ ਗਏ ਆ, ਬਸ ਇਹੀ ਰਹਿ ਗਿਆ ਵਾ। ਇਹ ਪਤਾ ਨਹੀਂ ਮੇਰੇ ਸਿਰ ਨੂੰ ਕਿਉਂ ਕੀ ਹੋਈ ਜਾਣ ਡਿਆ ਵਾ, ਚੱਕਰ ਜੇ ਕਿਉਂ ਆਉਣ ਡਏ ਅੱਜ ਮੈਨੂੰ। ਹਾਏ ਹਾਏ, ਜ਼ਿਆਦਾ ਹੀ ਮੰਦਾ ਹਾਲ ਹੋ ਗਿਆ ਜਾਂ ਬੰਦਾ। ਹਾਏ ਹਾਏ, ਆ ਮੰਮੀ।
ਅੱਜ ਪਤਾ ਨਹੀਂ ਰਸੋਈ ਚ ਆਈ ਆ, ਵੇਖਾਂ ਜਾ ਕੇ ਭਲਾ ਮੈਂ ਰਸੋਈ ਚ। ਲਖਬੀਰ, ਕੀ ਹੋਇਆ ਵਾ? ਉੱਠ। ਉੱਠ।
ਮੰਮੀ ਜੀ, ਪਤਾ ਨਹੀਂ।
ਹੈਂ, ਗਰਮੀ ਨਾ ਆਇਆ ਵਾ?
ਉਹ ਨਾ ਗਰਮੀ ਨੇ ਪਤਾ ਨੀ ਚੱਕਰ ਜਿਹਾ ਆ ਗਿਆ ਮੈਨੂੰ।
ਚੱਲ ਉੱਥੇ ਮੰਜੇ ਤੇ ਆ, ਲੰਮੀ ਪੈ।
ਆਏ, ਮੇਰਾ ਤੇ ਪੈਰ ਵੀ ਲੱਗਦਾ ਮਚਕੋੜਿਆ ਗਿਆ ਵਾ।
ਹਾਂ।
ਲਾਸਟ ਹੀ ਰਹਿ ਗਿਆ ਸੀ ਤੇ ਉਹ ਆ ਮੈਂ ਨਾ ਚੱਕਰ ਆ ਗਿਆ ਤੇ ਮੈਂ ਡਿੱਗ ਗਈ ਆ ਤੇ ਪਤਾ ਨੀ ਪੈਰ ਵੀ ਮਚਕੋੜ ਗਿਆ ਸੀ।
ਚੱਲ ਸਹੀ ਹੈ, ਸਹੀ ਹੈ, ਆ।
ਕੰਮ ਤੇ ਹੋ ਹੀ ਗਿਆ ਹੈ ਸਾਰਾ, ਪਤਾ ਨਹੀਂ ਮੈਨੂੰ ਬੀਪੀ।
ਰੋਟੀ ਖਾਧੀ ਕਿ ਨਹੀਂ?
ਹਾਂਜੀ, ਰੋਟੀ ਤੇ ਮੈਂ ਖਾ ਲਈ, ਪਤਾ ਨਹੀਂ ਬੀਪੀ ਮੇਰਾ ਲੋ ਲੋ ਹੋ ਗਿਆ ਜਾਂਦਾ। ਆਏ, ਮੈਂ ਬੀਪੀ ਦੀ ਦਵਾਈ ਤੇ ਮੇਰੀ ਹੈਗੀ ਆ, ਮੈਂ ਉਹ ਹੀ ਨਹੀਂ ਖਾਂਦੀ। ਮੈਂ ਤੇ ਇੱਕ ਗਿੱਟਾ ਹੀ ਮਚਕੋੜਿਆ ਗਿਆ ਜਾਂ।
ਉੱਠ, ਵੇਖਾਂ ਭਲਾ ਮੈਂ। ਇਹ ਤੇ ਲਹੂ ਨਿਕਲਿਆ ਵਾ।
ਉਹ ਜੇ ਮੈਂ ਡਿੱਗੀ ਸੀ ਨਾ, ਉਹ ਮਚਕੋੜਿਆ ਗਿਆ ਸੀ।
ਛਿੱਲਿਆ ਗਿਆ ਹੀ ਉਹ।
ਹਾਏ, ਇਹ ਹੋਣਾ ਕੋ ਥੱਲੇ ਵੱਜ ਗਿਆ ਹੋਣਾ।
ਟੂਬ ਹੈ ਨੀ ਗੀ?
ਕੋਈ ਨੀ, ਵੇਖ ਲੈਨੇ, ਲਾ ਲੈਨੇ ਆ।
ਚੱਲ ਲੰਮੀ ਪੈ ਜਾ ਹੁਣ।
ਕੋਈ ਨੀ, ਕੋਈ ਨੀ, ਮੈਂ ਲੰਮੇ ਬਾਅਦ ਚ ਪੈਣੀ, ਮੈਂ ਥੋੜਾ ਦੋ ਕੁ ਕੰਮ ਉਹ ਵੀ ਕਰ ਹੀ ਲੈਂਦੀ ਹਾਂ।
ਨਹੀਂ, ਤੂੰ ਪੈ ਜਾ ਲੰਮੀ, ਮੈਂ ਕੰਮ ਆਪੇ ਕਰ ਲੈਨੀ ਜਿਹੜਾ ਕੁਝ ਆ ਗਿਆ ਵਾ।
ਨਹੀਂ, ਕੋਈ ਨੀ ਮੰਮੀ ਜੀ, ਮੈਂ ਕਰ ਲੈਂਦੀ ਆ, ਕੋਈ ਨੀ।
ਨਹੀਂ ਨਹੀਂ, ਤੂੰ ਪੈ, ਰੈਸਟ ਕਰ ਲੈ, ਮੈਂ ਕਰ ਲੈਨੀ ਕੰਮ ਜਿਹੜਾ ਹੈਗਾ ਵਾ। ਚੱਲ ਇੱਥੇ ਗਈ ਸੀ ਮੇਰੇ ਖਿਆਲ ਸਲੈਬ ਸਾਫ਼ ਕਰਨ, ਮੈਂ ਕਰ ਲੈਨੀ। ਗਰਮੀ ਬੜੀ ਹੈ ਤੇ ਕਰਨਾ ਪੈਂਦੀ ਹੈ। ਦੀ ਦੋ ਕੁ ਕੰਮ ਰਹਿੰਦੇ ਆ, ਭਾਂਡੇ ਵੀ ਮੈਂ ਮਾਂਜ ਲੈਣੀ ਜਿਹੜੇ ਦੋ ਰਹਿ ਗਏ ਆ।
ਲੈ ਰਸੋਈ 'ਚ ਤੇ ਮੰਮੀ ਕੰਮ ਕਰਨ ਡਈ ਆ, ਮੈਂ ਆਨੀ ਹਾਂ ਉਹ ਹੋਣੀ ਆ। ਉਹ ਮਹਾਰਾਣੀ ਪਤਾ ਨਹੀਂ ਕਿੱਥੇ ਗਈ। ਮੰਮੀ,
ਹਾਂ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਬੜੀ ਦੁਪਹਿਰ ਚੜਾ ਕੇ ਆਈ ਆ।
ਹੋਰ? ਹਾਏ ਦੁਪਹਿਰ ਏਦਾਂ ਹੀ ਫਿਰ ਬੱਸਾਂ ਲੇਟ ਕਰ ਦਿੰਦੇ ਤੇ ਤੁਸੀਂ ਕੀ ਕਰਨ ਡੇ ਆ?
ਆ ਮੈਂ ਦੋ ਕੁ ਭਾਂਡੇ ਸੀ, ਲਖਵੀਰ ਡਿੱਗ ਪਈ ਤੇ ਆਂਦੀ ਦੋ ਕੁ ਕੰਮ ਰਹਿੰਦੇ ਤੇ ਮੈਂ ਚੱਲ ਮੈਂ ਕਰ ਲੈਂਦੀ ਆ। ਉਹ ਗਰਮੀ ਨਾਲ ਉਹਨੂੰ ਚੱਕਰ ਆ ਗਿਆ ਸੀਗਾ।
ਦੇਖ ਕਿੱਦਾਂ ਗਈ?
ਉਹ ਇੱਥੇ ਕੰਮ ਕਰਨ ਡਈ ਤੇ ਗਰਮੀ ਬੜੀ ਹੈ ਤੇ ਚੱਕਰ ਆ ਗਿਆ। ਚੱਲ ਉੱਥੇ ਤੋਂ ਮੈਂ ਪਾਣੀ ਲਿਆਉਣੀ ਆ।
ਕਿੱਥੇ ਹੁਣ? ਭਾਬੀ ਕਿੱਥੇ ਹੁਣ?
ਉਹ ਅੰਦਰ ਹੀ ਆ।
ਚੱਲ ਲਿਆਓ ਪਾਣੀ।
ਚਲੋ।
ਮੰਮੀ ਵਿਚਾਰੇ ਇਕੱਲੇ ਲੱਗੇ ਹੀ ਕੰਮ ਕਰਨ। ਹਾਂ ਤੇ ਸੱਟ ਵੀ ਹੁਣੇ ਲੱਗਣੀ ਵਿਚਾਰੇ। ਗਰਮੀ ਵੀ ਇੱਕ ਬੜੀ ਹੈ। ਪਤਾ ਨਹੀਂ ਮੰਮੀ ਦੇ ਨਾਲ ਕੌਣ ਡਿਆ ਗੱਲਾਂ ਕਰਨ ਬਾਹਰ। ਨਹੀਂ ਤੇ ਉੱਠ ਕੇ ਵੇਂਹਦੀ ਹੁਣ ਮੈਂ ਤੁਰਿਆ ਵੀ ਨੀ ਜਾਣ ਡਿਆ ਤੇ ਉੱਠ ਕੇ ਕੀ ਵੇਖਾਂ। ਸੰਦੀਪ ਆਈ ਆ?
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਸੁਣਾ ਕੀ ਹਾਲ, ਠੀਕ ਠਾਕ?
ਠੀਕ ਠਾਕ ਵਧੀਆ। ਤੇ ਤੁਸੀਂ ਸੱਟ ਕਿੱਦਾਂ ਲਵਾ ਲਈ ਆ?
ਆਹ ਪਾਣੀ ਫੜ।
ਉਹ ਨਾ ਚੱਕਰ ਜਿਹਾ ਆ ਗਿਆ ਸੀਗਾ ਤੇ ਉਹ ਰਸੋਈ 'ਚ ਡਈ ਸੀ ਕੰਮ ਕਰਨ ਤੇ ਉਹ ਪਤਾ ਨੀ ਬੀਪੀ ਵੱਧ ਗਿਆ ਸ਼ਾਇਦ, ਪਤਾ ਨੀ ਘਟ ਗਿਆ ਤੇ ਉਹ ਚੱਕਰ ਆ ਗਿਆ ਤੇ ਉਹ ਮੈਂ ਡਿੱਗ ਗਈ ਤੇ ਉਹ ਪੈਰ ਤੇ ਮਚਕੋੜ ਜਿਹੀ ਆ ਗਈ।
ਹਾਂ। ਅੱਛਾ। ਹੂੰ।
ਹੋਰ ਸੁਣਾਓ ਤੁਸੀਂ?
ਤਾਂ ਹੋ ਜਾ।
ਕੋਈ ਨਹੀਂ ਹੋ ਜੰਨੀ ਆ। ਬਹਿ ਜਾਓ ਤੁਸੀਂ ਵੀ, ਤੁਸੀਂ ਉੱਥੇ ਗਰਮੀ ਚ ਐਵੇਂ ਲੱਗੇ ਜੇ।
ਕੋਈ ਨੀ ਆ ਜਾਂਦੀ।
ਹੋਰ ਸੁਣਾਓ ਪਿੰਡ ਸਭ ਠੀਕ ਠਾਕ?
ਠੀਕ ਠਾਕ ਵਧੀਆ ਸਾਰੇ।
ਸੰਦੀਪ ਤਾਂ ਹੋ ਜਾ।
ਕੋਈ ਨੀ ਤਾਂ ਹੁੰਨੀ ਆ ਮੈਂ ਨਾ ਉੱਥੇ ਜਾਨੀ, ਇੱਥੇ ਨਾ ਹਵਾ ਨਹੀਂ ਆਉਣ ਡਈ, ਗਰਮੀ ਲੱਗਣ ਡਈ ਆ।
ਹਾਂ ਕੋਈ ਨੀ ਇੱਥੇ ਆਏ।
ਗਰਮੀ ਬੜੀ ਹੋ ਗਈ ਹੈ ਤੇ।
ਬੜੀ ਚੱਲ ਤੇ ਦਿਨ ਨਾਲ ਲੱਗ ਜਾਂਦੀ ਆ।
ਹਾਂ ਗਰਮੀ ਬਹੁਤ ਜ਼ਿਆਦਾ ਹੁਣ ਤੇ ਮੀਂਹ ਵੀ ਨੀ ਪੈਣ ਡਿਆ ਤੇ।
ਆਹੋ ਤੇ ਕੱਪੜੇ ਵੀ ਬਾਹਰ ਓਦਾਂ ਹੀ ਪਏ ਆ, ਤੁਸੀਂ ਉਹੀ ਲਾ ਲੈਂਦੀਆਂ।
ਹਾਂ
ਕਿੰਨੇ
ਲਾਉਣੇ ਸੀ ਅਜੇ ਦੋ ਤਿੰਨ ਕੰਮ ਮੇਰੇ ਰਹਿ ਗਏ ਸੀ ਤੇ ਉਹ ਚੱਕਰ ਆ ਕੇ ਡਿੱਗ ਗਈ ਤਾਂ ਮੈਂ ਤਾਂ ਕਰ ਲੈਣੇ ਸੀ। ਮੈਂ ਮੰਮੀ ਨੂੰ ਅੱਗੇ ਕਹਿੰਦੀ ਦੋ ਕੁ ਰਹਿ ਗਏ ਉਹ ਕਰ ਹੀ ਦਿੰਦੀ ਆ ਤੇ ਉੱਠਿਆ ਹੀ ਨਹੀਂ ਗਿਆ ਮੇਰੇ ਕੋਲ।
ਕਿੰਨਾ ਤੇ ਦਿਨ ਆਇਆ ਤੇ ਉਹ ਸੁੱਕ ਗਏ ਆ, ਕਿੱਦਾਂ ਦੇ ਰੰਗ ਹੀ ਉੱਡਣੇ ਆ ਦੁਪਹਿਰੇ।
ਹਾਂ ਕੋਈ ਨੀ ਲਾ ਲੈਂਦੇ ਆ। ਹੋਰ ਸੁਣਾਓ? ਚੱਲ ਮੈਂ ਸਹੀ ਕਿ ਜਾਂਦੀ ਆ।
ਤੇ ਕੋਈ ਨੀ ਤੂੰ ਬਹਿ ਜਾ, ਮੈਂ ਲਾ ਲਿਆਉਣੀ ਤੂੰ।
ਨਹੀਂ ਨਹੀਂ ਕੋਈ ਨੀ ਮੰਮੀ ਜੀ, ਮੈਂ ਸਹੀ ਸਹੀ ਵੇਖਨੀ ਆ, ਤੁਰਨ ਦੀ ਕੋਸ਼ਿਸ਼ ਕਰਦੀ, ਮੈਂ ਲਾ ਕੇ ਲਿਆਉਣੀ ਆ, ਬਹਿ ਜਾਓ ਤੁਸੀਂ।
ਨਹੀਂ ਮੈਂ ਲਾ ਲਿਆਉਣੀ ਆ। ਨਹੀਂ ਨਹੀਂ ਲਿਆਉਣੀ ਮੈਂ, ਕੋਈ ਨੀ ਲਿਆਉਣੀ।
ਮੈਂ ਏਦਾਂ ਹੀ ਕਰਦੇ ਜਦੋਂ ਮੈਂ ਆਖਾਂ ਤੇ ਮੰਮੀ ਨੇ ਏਦਾਂ ਹੀ ਕਰਨਾ ਵੀ ਮੈਂ ਕਰਦੀ ਆ ਤੇ।
ਤੂੰ ਵੀ ਭਾਬੀ ਪਖੰਡ ਥੋੜੇ ਘੱਟ ਕਰਿਆ ਕਰ। ਦਿਖਾ ਸੱਟ ਕਿੰਨੀ ਕੁ ਲੱਗੀ?
ਹਾਏ ਸੰਦੀਪ ਖਾਨ ਮੈਂ ਆਵੇ ਸੱਟ ਲੱਗੀ ਆ, ਰਗੜ ਲੱਗ ਗਈ।
ਲੈ ਇੰਨੀ ਕੁ ਸੱਟ ਤੈਨੂੰ ਕੀ ਆਂਦੀ ਆ?
ਨਹੀਂ ਸੰਦੀਪ ਲੱਗੀ ਆ ਸੱਟ ਤੇ ਵਾਹਵਾ ਲੱਗੀ ਸੀਗੀ।
ਆਹੇ ਨਹੀਂ ਤੁਰਿਆ ਨੀ ਜਾਣ ਡਿਆ ਸੀ ਹੁਣ ਮੈਂ ਉਹ ਮੈਂ ਕਿਹਾ ਟੂਬ ਲਾਉਣੀ ਆ, ਟੂਬ ਦੇ ਨਾਲ ਸਹੀ ਹੋ ਜਾਣੀ।
ਪਖੰਡ ਵਾਲੀ ਗੱਲ ਨੀ ਗੀ, ਲੱਗੀ ਆ ਤੇਰੀ।
ਹਾਂ
ਤੇ ਕੱਪੜੇ ਲਾ ਵੀ ਆਏ?
ਹਾਂ ਕੱਪੜੇ ਲਾ ਕੇ ਇੱਥੇ ਰੱਖ ਤੇ ਬੈੱਡ ਤੇ ਮੈਂ ਠੰਡੇ ਹੁੰਦੇ ਫਿਰ ਜੋੜ ਲੈਂਦੇ ਆ।
ਅੱਛਾ।
ਤਾਂ ਮੈਂ ਲਿਆਉਣੀ ਚਾਹ ਬਣਾ ਕੇ ਤੁਹਾਡੇ ਵਾਸਤੇ।
ਨਹੀਂ ਕੋਈ ਨਹੀਂ, ਚਾਹ ਪੀ ਲੈਂਦੇ ਠਹਿਰ ਕੇ।
ਕੋਈ ਨੀ, ਚਾਹ ਤੇ ਮੈਂ ਬਣਾ ਲੈਣੀ ਆ, ਰਹਿਣ ਦੇ, ਉਹ ਪੁੱਛ ਲਈਏ ਨਾ ਪਹਿਲਾਂ ਰੋਟੀ ਖਾਣੀ ਕਿ ਚਾਹ ਪੀਣੀ ਹੈ।
ਨਹੀਂ ਕੋਈ ਨੀ, ਮੈਂ ਬਣਾਉਣੀ। ਨਹੀਂ ਕੋਈ ਨੀ, ਮੈਂ ਸਹੀ ਸਹੀ ਜਾਣੀ ਆ।
ਨਹੀਂ, ਪਹਿਲਾਂ ਮੈਂ ਰੋਟੀ ਖਾਣੀ ਆ, ਚਾਹ ਤੇ ਮੈਂ ਪੀਤੀ ਕਰੋ।
ਚੱਲ ਫਿਰ ਮੈਂ ਲਾਉਣੀ ਆ ਰੋਟੀ, ਮ- ਮੈਂ ਬਣਾ ਲਿਆਉਣੀ ਰੋਟੀ।
ਕੋਈ ਨੀ, ਰੋਟੀ ਬਣਾ ਲੈਂਦੇ ਆ। ਵੇਖ ਲੈ ਸੰਦੀਪ, ਮੇਰੀ ਸੱਸ ਇੰਨੀ ਚੰਗੀ ਆ ਨਾ ਤੇ ਕੋਈ ਹਿਸਾਬ ਨਹੀਂ, ਕਿਉਂਕਿ ਹੁਣ ਮੇਰੇ ਮਾੜੀ ਜਿਹੀ ਵੇਲਾ ਸੱਟ ਲੱਗ ਗਈ ਆ ਤੇ ਮੈਨੂੰ ਹੁਣ ਕੋਈ ਇਹਨਾਂ ਨੇ ਇਹ ਨਹੀਂ ਕਹਿਣਾ ਕਿ ਜਾਂ ਤੂੰ ਕੰਮ ਕਰ ਨਾ, ਉਹਨਾਂ ਨੇ ਹੁਣ ਆਪੇ ਕਰਨਾ। ਪਰ ਮੈਨੂੰ ਬੜਾ ਹੁੰਦਾ ਵਾ ਕਿ ਮੰਮੀ ਇੰਨੀ ਗਰਮੀ ਦੇ ਅੱਗੇ ਦੇ ਗੋਡੇ ਉਹਨਾਂ ਦੇ ਪੀੜ ਕਰਦੇ ਆ ਤੇ ਇੰਨੀ ਗਰਮੀ ਦੇ ਵਿੱਚ ਵਿੱਚ ਕਿੱਦਾਂ ਉਹ ਕੰਮ ਕਰਨਗੇ।
ਭਾਬੀ ਤੂੰ ਕਰਮਾਂ ਵਾਲੀ ਆ ਜਿਹਨੂੰ ਮੇਰੀ ਮਾਂ ਵਰਗੀ ਤੈਨੂੰ ਸੱਸ ਮਿਲੀ ਆ। ਮੇਰੀ ਸੱਸ ਵਰਗੀ ਹੋਣੀ ਤੈਨੂੰ ਲੱਗ ਪਤਾ ਜਾਂਦਾ, ਉਹਨੇ ਕਹਿਣਾ ਯਾਰ ਆ ਇੰਨੀ ਕੁ ਸੱਟ ਤੈਨੂੰ ਕੀ ਆਂਦੀ ਆ।
ਵਾਕਿਆ ਸਹੀ ਗੱਲ ਆ। ਉਹ ਵੀ ਲੋਕਾਂ ਦੀਆਂ ਗੱਲਾਂ ਸੁਣੀਏ ਤੇ ਆਖੀਦਾ ਹੈ ਏਦਾਂ ਦੀਆਂ ਲੋਕਾਂ ਦੀਆਂ ਸੱਸਾਂ ਤੇ, ਪਰ ਇਸ ਗੱਲੋਂ ਤੇ ਮੈਂ ਤੇ ਮੋਤੀ ਵਾਕਿਆ ਪੁੰਨ ਕੀਤੇ ਜਿਹੜੀ ਮੈਨੂੰ ਏਦਾਂ ਦੀ ਸੱਸ ਮਿਲੀ ਹੈ। ਮੈਨੂੰ ਤੇ ਕਦੀ ਉਹਨਾਂ ਨੇ ਨਹੁੰ ਤੇ ਸਮਝਿਆ ਨਹੀਂ ਨਾ, ਆਪ ਧੀਆਂ ਵਾਂਗ ਸਮਝਿਆ, ਜਿੱਦਾਂ ਤੁਹਾਨੂੰ ਸਮਝਦੀ ਉਦਾਂ ਹੀ ਮੈਨੂੰ ਸਮਝਦੀ। ਫਿਰ ਮੇਰਾ ਵੀ ਤੇ ਫਰਜ਼ ਬਣਦਾ ਨਾ ਫਿਰ ਮੈਂ ਉਹਨਾਂ ਵਾਸਤੇ ਇੰਨਾ ਕਰਾਂ।
ਸਾਨੂੰ ਤੇ ਭਾਬੀ ਏਦਾਂ ਚਾਅ ਹੀ ਰਹਿ ਗਿਆ, ਸਾਡੀ ਸੱਸ ਦਾ ਸੁਭਾਅ ਹੀ ਬੜਾ ਹੋਰ ਤਰ੍ਹਾਂ ਦਾ ਹੈ।
ਹਾਂ, ਏਦਾਂ ਹੀ ਚਲੋ ਚਲੋ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਜਿਹੜੀਆਂ ਆਈਆਂ ਉਹ ਵੀ ਤੇ ਧੀਆਂ ਹੀ ਆ ਕਿਸੇ ਦੀਆਂ, ਉਹਨਾਂ ਨੂੰ ਤੇ ਹੁੰਦਾ ਹੀ ਆ ਵੀ ਸਾਡੇ ਵੀ ਜਿੱਦਾਂ ਦੀਆਂ ਮਾਵਾਂ ਅੱਗੇ ਸਾਨੂੰ ਮਾਵਾਂ ਮਿਲਣ।
ਹਮ।
ਚਲੋ ਹੁਣ ਆਪ ਆਪਣੀ ਸੋਚ ਹੁੰਦੀ ਆ, ਕੀ ਕਰ ਸਕਦੇ।
ਆਹੋ,
ਹਾਂ
ਚੱਲ ਮੈਂ ਮੰਮੀ ਨਾਲ ਫਿਰ ਕਰਾ ਲਾਂ ਕੋਈ ਕੰਮ।
ਹਾਂ, ਨਹੀਂ ਕੋਈ ਗੱਲ ਨਹੀਂ ਹੈ, ਤੂੰ ਹੁਣ ਕਰਦੀ ਆਈ ਉੱਥੋਂ, ਹੁਣ ਇੱਥੇ ਵੀ ਕਰੇਂਗੀ? ਇੰਨੀ ਗ- ਗਰਮੀ 'ਚ ਅੱਗੇ ਆਈ ਆਂ। ਮੈਂ ਆ ਅੱਗੇ ਟੂਬ ਮੈਂ ਲਾ ਲਈ, ਮੈਨੂੰ ਥੋੜਾ ਕੁ ਲੱਗਦਾ ਵਾ ਪਿਆ ਮੇਰੇ ਫਰਕ, ਤੇ ਕੋਈ ਨੀ ਤੂੰ ਇੱਥੇ ਬਹਿ ਤੇ ਰੈਸਟ ਕਰ, ਤੇ ਮੰਮੀ ਨਾਲ ਕੋਈ ਨੀ ਮੈਂ ਕੰਮ ਕਰਾਉਣੀ ਆ। ਕੋਈ ਨੀ, ਮੇਰਾ ਪੈਰ ਨੂੰ ਕਿਹੜੀ ਇੰਨੀ ਸੱਟ, ਮੰਮੀ ਤੇ ਜਾਣ ਕੇ ਹੀ ਇੰਨੀ ਵਧਾ ਕੇ ਬਹਿ ਗਏ ਆ, ਹੁਣ ਕਿੰਨੀ ਕੁ ਲੱਗੀ ਆ। ਕੋਈ ਗੱਲ ਨੀ, ਬਹਿ ਤੂੰ। ਹੈਂ, ਆਹ ਕੋਈ ਨੀ, ਅਸੀਂ ਕਰਨੇ ਆ। ਮੰਮੀ ਜੀ ਕੀ ਕਰਨ ਡਏ ਤੁਸੀਂ?
ਆ ਮੈਂ ਚਾਹ ਧਰੀ ਆ।
ਅੱਛਾ, ਚਾਹ ਧਰੀ।
ਹਾਂ, ਉਹ ਡੈਡੀ ਤੇਰਾ ਆਉਂਦਾ ਵਾ ਵੀ ਸੰਦੀਪ ਆਈ ਚੱਲ ਸਮੋਸੇ ਲੈ ਆਉਂਦੇ ਆ ਤੇ ਬਾਅਦ ਚ ਰੋਟੀ ਪਕਾ ਲਿਓ।
ਵੀਰ ਕਹਿਣ ਡੇ ਰੋਟੀ ਖਾਣੀ ਆ। ਅੱਛਾ, ਠੀਕ ਆ।
ਹਾਂ, ਪਹਿਲਾਂ ਚਾਹ ਪੀ ਲਓ। ਤੇ ਮੈਂ ਚਾਹ ਚ ਲੱਗੀ ਹੁਣ ਦੁੱਧ ਪਾਉਣ ਬਣ ਗਈ ਆ।
ਠੀਕ ਆ, ਠੀਕ ਠੀਕ।
ਤੇ ਤੈਨੂੰ ਤਾਂ ਖੈਰ ਰੈਸਟ ਕਰ ਲਾ ਘੜੀ।
ਕੋਈ ਗੱਲ ਨੀ ਮੰਮੀ ਜੀ, ਇੰਨੀ ਵੀ ਨੀ ਸੱਟ ਲੱਗੀ, ਤੁਸੀਂ ਜਾਣ ਕੇ ਡਏ ਆ।
ਨਹੀਂ ਫੇਰ ਵੀ ਲੱਗੀ ਆ, ਡੋਲ ਪੈ ਜਾਂਦੀ ਆ,
ਨਹੀਂ ਕੋਈ ਨੀ, ਥੋੜੀ ਆ, ਉਹ ਮੈਂ ਲਈ ਨਾ ਟੂਪ ਲਾਈ ਸੀ ਤੇ ਉਹਦੇ ਨਾਲ ਹੁਣ ਥੋੜਾ ਕੁ ਆਰਾਮ ਆ। ਨਹੀਂ ਤੁਸੀਂ ਕੋਈ ਨੀ, ਮੈਂ ਕਿਹਾ ਤੁਸੀਂ ਹੁਣ ਇੰਨੀ ਗਰਮੀ ਦੇ ਵਿੱਚ ਇਕੱਲੇ ਕਰੋਗੇ ਕੰਮ?
ਡੋਲ ਪੈ ਜਾਂਦੀ ਆ ਨਾ ਪੈਰ ਨੂੰ ਫਿਰ। ਗਰਮੀ ਕਾਹਦੀ ਫਿਰ ਕੀ ਆ, ਕੰਮ ਜਿਹੜਾ ਕਰਨਾ ਕਰਨਾ ਹੀ ਆ।
ਹਾਂ, ਤੇ ਕੋਈ ਨੀ, ਆਪਾਂ ਪਹਿਲਾਂ ਚਾਹ ਪੀ ਲੈਂਦੇ ਆ ਫਿਰ, ਤੇ ਮੈਂ ਏਦਾਂ ਕਰਦੀ ਦਾਲ ਰੱਖ ਦਿੰਦੀ ਉੱਤੇ।
ਆਹ ਚੱਲ ਏਦਾਂ ਕਰ ਲਾ, ਡਾ ਰੱਖ ਲਾ।
ਹੈਂ, ਆਹੋ ਦਾਲ ਰੱਖ ਲੈਂਦੀ ਹਾਂ, ਤੇ ਬਾਕੀ ਕੰਮ ਆਪਾਂ ਬਾਅਦ ਚ ਕਰ ਲਾਂਗੇ।
ਆਹੋ।
ਮੰਮੀ,
ਹਾਂ।
ਤੁਸੀਂ ਚਾਹ ਧਰ ਲਈ? ਮੈਨੂੰ ਤਾਂ ਭੁੱਖ ਲੱਗੀ।
ਡੈਡੀ ਤੇ ਆਂਦਾ ਵੀ ਮੈਂ ਸਮੋਸੇ ਲਿਆਉਣਾ ਵਾ ਤੇ ਤੁਸੀਂ ਚਾਹ ਬਣਾ ਲਓ, ਫਿਰ ਖਾ ਲਿਓ ਰੋਟੀ ਦਾਲ ਦੂਲ ਬਣਾ ਕੇ, ਤੇ ਮੈਂ ਹੁਣ ਸਮੋਸੇ ਖਾ ਲਓ।
ਅੱਛਾ, ਤੇ ਮੈਂ ਤਾਂ ਭਾਬੀ ਨੂੰ ਕਿਹਾ ਰੈਸਟ ਕਰ, ਤੇ ਭਾਬੀ ਵੀ ਤੁਹਾਡੇ ਮਗਰ ਹੀ ਆ ਗਈ।
ਇਹ ਨੀ ਬੈਂਦੀ, ਮੈਂ ਤਾਂ ਆਖਿਆ ਵਾ ਵੀ ਮੁੜ ਕੇ ਪੈਰ ਨੂੰ ਡੋਲ ਪੈ ਕੇ ਫੇਰ ਹੋ ਜਾਣਾ ਤੇ ਦਿਹਾੜੀ ਰੈਸਟ ਕਰ ਲਾ।
ਨਹੀਂ, ਮੈਂ ਕਿਹਾ ਕੋਈ ਗੱਲ ਨਹੀਂ। ਹਾਂ, ਨਹੀਂ ਕੋਈ ਨਹੀਂ, ਹੁਣ ਠੀਕ ਆ ਹੁਣ ਮੈਂ।
ਹਾਂ, ਤੇ ਦਿਹਾੜੀ ਰੈਸਟ ਕਰ ਲੈਂਦੀ ਫਿਰ ਆਰਾਮ ਆ ਜਾਣਾ।
ਹਮ।
ਇਹ ਬਹਿੰਦੀ ਨੀ ਤੇ ਮੈਂ ਕੀ ਕਰਾਂ, ਕੰਮ ਤੇ ਮੈਂ ਹੀ ਕਰ ਲੈਣਾ ਸੀਗਾ।
ਓਦਾਂ ਮੰਮੀ ਵੇਖ ਲਾ, ਸੱਚੀ ਤੁਹਾਡਾ ਨੂੰਹ ਸੱਸ ਦਾ ਬੜਾ ਹੀ ਪਿਆਰ ਵਾ, ਤੇ ਇੱਕ ਮੇਰੀ ਸੱਸ ਹੀ ਉਹ ਤੇ ਸਾਨੂੰ ਕਿਤੇ ਪੁੱਛਦੀ ਤੱਕ ਨਹੀਂ ਹੈ।
ਚੱਲ ਪੁੱਤ, ਬੇਗਾਨੀਆਂ ਧੀਆਂ ਕਿਤੇ ਰੱਖੀ ਲੱਗੀਆਂ, ਉਹ ਵੀ ਆਪਣੀਆਂ ਹੀ ਆ, ਜਿੱਦਾਂ ਸਾਡੀਆਂ ਧੀਆਂ ਓਦਾਂ ਹੀ ਉਹ।
ਹਾਂ
ਉਹ ਤੇ ਗੱਲ ਠੀਕ ਹੈ ਮੰਮੀ, ਪਰ ਸਾਡੀ ਸੱਸ ਨੂੰ ਵੀ ਚਾਹੀਦਾ ਨਾ ਥੋੜਾ ਬਹੁਤਾ ਹਨਾ।
ਉਹ ਤਾਂ ਫਿਰ ਉਹਦੀ ਸੋਚ ਵਾ ਨਾ ਆਪਣੀ, ਸਿਆਣੀ ਬਣੀ, ਉਹਨੂੰ ਤਾਂ ਆਪ ਚਾਹੀਦਾ ਵਾ।
ਹਾਂ, ਉਹਨਾਂ ਨੂੰ ਆਪ ਖੁਦ ਚਾਹੀਦਾ ਨਾ ਵੀ ਜਿੱਦਾਂ ਦੀਆਂ ਸਾਡੀਆਂ ਧੀਆਂ ਵਾ ਉਦਾਂ ਦੀਆਂ ਜਿਹੜੀਆਂ ਆਈਆਂ ਉਹ ਵੀ ਤੇ ਤੇਰੀਆਂ ਧੀਆਂ ਹੀ ਆ।
ਆਹੋ, ਧੀਆਂ ਹੀ ਆ, ਇਹ ਸਮਝੀਏ ਤੇ ਫੇਰ ਹੀ ਆ ਨਾ।
ਵੀ ਜਿਹੜੀਆਂ ਨੌਂ ਆ ਉਹ ਵੀ ਧੀਆਂ ਹੀ ਹੁੰਦੀਆਂ।
ਆਹੋ, ਨਹੀਂ ਤੇ ਕੰਮ ਦੀ ਕਿਹੜੀ ਗੱਲ ਹੁੰਦੀ ਆ।
ਮੇਰੀ ਜਠਾਣੀ ਨੂੰ ਵੀ ਪਰਸੋਂ ਲੱਗ ਗਈ ਬਾਂਹ ਤੇ ਸੱਟ, ਤੇ ਉਹਦੇ ਆਏ ਪੇਕੇ ਪਤਾ ਲੈਣ, ਤੇ ਮੈਂ ਚੱਲ ਮੈਂ ਕਰਾਉਣੀ ਨਾਲ ਕੰਮ,
ਹੂੰ ਹੂੰ
ਹੂੰ।
ਤੇ ਉਹ ਕਹਿੰਦੀ ਕਿ ਨਹੀਂ ਤੂੰ ਨਹੀਂ ਕਰਨਾ, ਉਹਦੇ ਆਏ ਉਹੀ ਕਰੇ।
ਲੈ ਦੱਸ।
ਏਦਾਂ ਥੋੜਾ ਚੱਲ ਜੇ ਹੁਣ ਅੱਜ ਵੀ ਉਹਦੇ ਆਏ ਸੀ ਭਲਕੇ
ਹਾਂ,
ਆਹੋ, ਤੇਰੇ ਆਉਣਗੇ ਉਹ ਵੀ ਕਰਾ ਦੂਗੀ ਤੇ ਰ- ਰਲ ਮਿਲ ਕੇ ਹੋ ਜਾਂਦਾ ਜਿਹੜਾ ਕੰਮ ਵਾ।
ਤੇਰੇ ਆਉਣਗੇ, ਮੈਂ ਉਹ ਉਹ ਵੀ ਕਰਾ ਦੂਗੀ ਨਾਲ ਹਨਾ, ਤੇ ਹੱਥੋਂ ਹੱਥੀਂ ਕੰਮ ਹੋ ਜਾਂਦਾ ਵਾ। ਆਹੋ।
ਤੇ ਇਹ ਤੇ ਗੱਲ ਹੈ ਨਾ ਭਾਬੀ, ਜੇ ਸੋਚ ਤੁਹਾਡੇ ਵਰਗੀ ਹੋਏ ਤਾਂ ਸਾਡੇ ਘਰ ਤਰ ਨਾ ਜਾਏ।
ਨਾ ਏਦਾਂ ਨੀ ਨਾ ਚਾਹੀਦੀ ਮਾਸੀ ਜੀ ਵੀ, ਇਹ ਗੱਲ ਤੇ ਗਲਤ ਵਾ, ਉਹਨਾਂ ਨੂੰ ਵੀ ਸਮਝਣਾ ਚਾਹੀਦਾ ਵਾ।
ਆਹੋ, ਚੱਲ ਜੇ ਤੂੰ ਉਹ ਕਰਦੀ ਵੀ ਆ ਤਾਂ ਤੂੰ ਨਾ ਬੋਲਿਆ ਕਰ, ਉਹ ਕਰਦੀ ਰਹਿਣ ਦਿਆ ਕਰ।
ਆਹ, ਕੋਈ ਨੀ, ਤੁਸੀਂ ਰਲ ਮਿਲ ਕੇ ਗੱਲਾਂ ਕਰੋ, ਕੋਈ ਨੀ।
ਚਲੋ ਆ ਗਿਆ ਤੇਰਾ ਡੈਡੀ ਫਿਰ ਲੈ ਕੇ, ਤੇ ਚਲੋ ਪੀਓ ਚਾਹ ਫਿਰ।
ਹੂੰ।
ਹੈਂ।
ਚਲੋ ਕੋਈ ਨਹੀਂ, ਤੁਸੀਂ ਨਾ ਆਪਣੇ ਰਿਸ਼ਤੇ ਨੂੰ ਕਿਤੇ ਨਜ਼ਰ ਲਵਾ ਲਿਓ।
ਹਾਂ,
ਹਾਂ,
ਚਲੋ ਚੰਗਾ ਫਿਰ, ਆ ਜਿਓ ਅੰਦਰ।
ਨਹੀਂ ਕੋਈ ਗੱਲ ਨੀ, ਚਲੋ ਠੀਕ ਹੈ।
ਚੰਗਾ ਚਲੋ।